ਤਿੰਨ ਪੁੜੀਆਂ ਦਿੱਤੀਆਂ ਸੀ ਮੈਂ, ਬੱਚਾ ਨਹੀਂ ਸੀ Conceive ਹੁੰਦਾ। ਮੈਂ ਤਿੰਨ ਪੁੜੀਆਂ ਦਿੱਤੀਆਂ ਸੀਗੀਆਂ। ਤੇ ਅੱਗੇ ਹੋਰ ਦੇਖਿਓ ਫਿਰ, ਇਹੀ ਆ ਨਾ ਇਹ, ਤਾਂ ਥੱਲੇ ਦੇਖਿਓ ਕੀ ਲਿਖਿਆ ਹੋਇਆ, ਵਧਾਈਆਂ ਦੱਸੀਆਂ ਨਾ। ਤੁਸੀਂ ਇੱਕ ਦੱਸੋ ਵੀ ਇੱਕ ਬੂਟਾ ਅੰਗੂਰਾਂ ਦਾ ਲੱਗ ਗਿਆ, ਅੰਬਾਂ ਦਾ ਲੱਗ ਗਿਆ, ਇਮਲੀ ਦਾ ਲੱਗ ਗਿਆ, ਨਿੰਬੂ ਦਾ ਲੱਗ ਗਿਆ, ਤਰ੍ਹਾਂ ਤਰ੍ਹਾਂ ਦੇ ਆਪਾਂ ਬੂਟੇ ਦੇਖਦੇ ਹਾਂ। ਧਰਤੀ ਇੱਕ ਦੇ ਵਿੱਚੋਂ ਅਲੱਗ ਤਰ੍ਹਾਂ ਦੇ ਰਸ ਲੈਂਦੇ ਆ, ਉਹਨਾਂ ਨੂੰ ਅਲੱਗ-ਅਲੱਗ ਮਿਨਰਲ ਮਿਲਦੇ ਆ, ਹਨਾ? ਸਾਰਾ ਕੁਝ ਉਹ ਧਰਤੀ ਚੋਂ ਲੈਂਦੇ ਨੇ। ਪਰ ਜਦੋਂ ਉਹੀ ਬੂਟੇ ਨੂੰ ਅਸੀਂ ਗਮਲੇ ਚ ਲਾ ਦਿੰਦੇ ਆ, ਉਹ ਕਿੰਨੀ ਕੁ ਫਸਲ ਦਿੰਦਾ? ਅਸੀਂ ਉਸ ਤਰ੍ਹਾਂ ਧਰਤੀ ਦੇ ਵਿੱਚੋਂ ਟੁੱਟੇ ਆ। ਸਾਨੂੰ ਨੰਗੇ ਪੈਰੀ ਤੁਰਨ ਦੇ ਨਾਲ, ਮਿੱਟੀ ਦੇ ਵਿੱਚ ਰਹਿਣ ਦੇ ਨਾਲ ਉਸ ਬੂਟਿਆਂ ਵਾਂਗੂ ਸਭ ਕੁਝ ਮਿਲਦਾ ਸੀ, ਧਰਤੀ ਦੇ ਵਿੱਚੋਂ ਹੀ ਮਿਲਦਾ ਸੀ। ਅਸੀਂ ਅੱਜ ਜੁਰਾਬਾਂ ਪਾ ਕੇ, ਬੂਟ ਪਾ ਕੇ ਧਰਤੀ ਨੂੰ ਟੱਚ ਕਰਨਾ ਇੱਕ ਪਾਪ ਹੀ ਸਮਝ ਲਿਆ। ਅਸੀਂ ਗਮਲੇ ਦੇ ਬੂਟੇ ਆ, ਸਾਨੂੰ ਮਿਲਦਾ ਨਹੀਂ ਕੁਝ ਵੀ ਉਹ।
ਅੱਜ ਕੱਲ੍ਹ ਤਾਂ ਬੱਚੇ ਨੂੰ ਵੀ ਕਿਹਾ ਜਾਂਦਾ ਮਿੱਟੀ 'ਚ ਨਾ ਛੱਡਿਓ, ਘਰ ਦੇ ਵਿੱਚ ਹੀ ਰਹਿਣ ਦਿਓ। ਕਹਿੰਦੇ ਫਰਸ਼ ਟਾਈਲ ਲੱਗੀ ਆ ਉੱਥੇ ਰਹਿਣ ਦਿਓ, ਮਿੱਟੀ 'ਚ ਨਾ ਜਾਵੇ। ਪਰ
ਬਿਲਕੁਲ, ਤੁਸੀਂ ਆਉਣ ਵਾਲਾ ਸਮਾਂ ਦੇਖਿਓ, ਇਹ ਨਵੀਆਂ ਕੋਠੀਆਂ ਦੇ ਵਿੱਚ ਨਾ ਤਸਲਿਆਂ ਦੇ ਵਿੱਚ ਮਿੱਟੀ ਪਾ ਪਾ ਕੇ ਰੱਖਿਆ ਕਰਨਗੇ ਬੱਚੇ ਖਿਲਾਉਣ ਵਾਸਤੇ। ਇਹ ਆਉਣਾ ਸਮਾਂ ਜਦੋਂ ਅਸੀਂ ਦੱਸਦੇ ਹਾਂ ਨਾ ਇਦਾਂ, ਕਈ ਬੰਦਿਆਂ ਨੇ ਇਹ ਕੀਤਾ ਹੈ, ਦੋ ਦੋ ਟਾਈਲਾਂ ਦੀ ਨਾ ਰੱਖ ਕੇ ਕੱਚੀ ਜਗ੍ਹਾ ਮਿੱਟੀ ਰੱਖੀ ਹੋਈ ਆ ਬੱਚੇ ਖੇਡਣ ਵਾਸਤੇ, ਔਰ ਬੱਚਿਆਂ ਦੇ ਵਿੱਚ ਉਹਨਾਂ ਦੇ ਗੁੱਸੇ ਦੇ ਵਿੱਚ ਫਰਕ ਪਿਆ।
ਚਿੜਚਿੜਾਪਨ ਕਹਿ ਲਈਏ ਵਾਧਾ ਵਾ ਮਿੱਟੀ ਤੋਂ ਦੂਰ ਹੋਣ ਦੇ ਨਾਲ।
ਮਿੱਟੀ ਦੇ ਨਾਲ ਜੇ ਜੁੜਾਂਗੇ ਤਾਂ ਚਿੜਚਿੜਾਪਣ ਖਤਮ ਹੁੰਦਾ, ਜਿਹੜੇ ਬੱਚਿਆਂ ਦਾ ਸੀਗਾ ਉਹ ਖਤਮ ਹੋਇਆ। ਠੀਕ ਹੈ। ਬੱਚੇ ਨਾ ਪੈਦਾ ਕਰਨਾ, ਇੱਕ ਬੱਚੇ ਨਾ ਪੈਦਾ ਹੋਣਾ ਵੀ, ਸ਼ੁਕਰਾਣੂਆਂ ਦੀ ਕਮੀ ਵੀ ਇਸ ਗੱਲ ਦਾ ਵਿੱਚ ਬਹੁਤ ਜ਼ਿਆਦਾ ਰੋਲ ਨਿਭਾਉਂਦੀ ਆ। ਆਹ ਇੱਕ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਇਹਦੀ, ਆਹ ਦੇਖੋ, ਤੁਸੀਂ ਪੁੱਛਦੇ ਸੀ ਨਾ ਕਿ ਕੋਈ ਸਾਨੂੰ ਐਵੀਡੈਂਸ ਦੱਸੋ। ਇਹ ਆਹ ਤਰੀਕ ਦੱਸਿਓ ਪਹਿਲਾਂ ਕਿਹੜੀ ਬੋਲਦੀ ਆ।
26, 25 ਫਰਵਰੀ 2024।
25 2024। ਤੇ ਲਿਖਿਆ ਕੀ ਹੋਇਆ ਦੇਖੋ।
ਬੱਚਾ ਤਿੰਨ ਪੁੜੀ।
ਤਿੰਨ ਪੁੜੀਆਂ ਦਿੱਤੀਆਂ ਸੀ ਮੈਂ, ਬੱਚਾ ਨਹੀਂ ਸੀ Conceive ਹੁੰਦਾ। ਮੈਂ ਤਿੰਨ ਪੁੜੀਆਂ ਦਿੱਤੀਆਂ ਸੀਗੀਆਂ। ਤੇ ਅੱਗੇ ਹੋਰ ਦੇਖਿਓ ਫਿਰ, ਇਹੀ ਆ ਨਾ ਇਹ, ਆਹ ਕੀ ਲਿਖਿਆ ਹੋਇਆ ਦਿਖਾਇਓ ਜਰਾ, ਬੱਚਾ ਹੋਇਆ ਤਾਂ ਥੱਲੇ ਦੇਖਿਓ ਕੀ ਲਿਖਿਆ ਹੋਇਆ, ਵਧਾਈਆਂ ਦੱਸੀਆਂ ਨਾ।
ਬਿਲਕੁਲ, ਤਾਂ ਇਹ ਜਿਹੜਾ ਇੱਕ ਪੇਸ਼ੈਂਟ ਸੀ, ਤੁਸੀਂ ਉਹਨਾਂ ਦੀ ਪ੍ਰੋਫਾਈਲ ਦਿਖਾ ਰਹੇ ਹੋ ਪ੍ਰੋਪਰ।
ਉਹਦੀ ਦਿਖਾ ਰਿਹਾ ਮੈਂ ਤੁਹਾਨੂੰ। 25 ਫਰਵਰੀ ਨੂੰ ਦਵਾਈਆਂ ਤਿੰਨ ਪੁੜੀਆਂ ਦਿੱਤੀਆਂ ਸੀ। ਔਰ ਆਹ ਦੇਖੋ, ਇਹਨਾਂ ਨੇ ਮੈਨੂੰ ਮੰਡੇ 30 ਸਤੰਬਰ ਨੂੰ ਵੀਡੀਓ ਭੇਜਤੀ ਬੱਚੇ ਦੀ ਕਿ ਬੱਚਾ ਹੋਇਆ, ਵਧਾਈਆਂ ਹੋਈਆਂ, ਦੇਖ ਲਓ। ਆਹ ਕਿੰਨੇ ਸਾਲ ਬਾਅਦ ਹੋਇਆ, ਮੇਰਾ ਖਿਆਲ ਆ ਵੀ ਉਹਨਾਂ ਦੇ ਵਿਆਹ ਨੂੰ ਕਈ ਸਾਲ ਹੋ ਗਏ ਸੀ।
ਜੀ, ਤਾਂ ਇਹਦੇ ਪਿੱਛੇ ਕੀ ਰੀਜ਼ਨ ਸੀ ਡਾਕਟਰ ਸਾਹਿਬ? ਪਹਿਲਾਂ ਤਾਂ ਮੈਂ ਥੋੜਾ ਜਿਹਾ ਕਾਰਨ ਜਾਨਣਾ ਚਾਹੁੰਦਾ ਜੀ ਕਿ ਕੀ ਕਾਰਨ ਸੀ, ਕੀ ਕਮੀਆਂ ਸੀਗੀਆਂ ਜਿਨ੍ਹਾਂ ਨੂੰ ਫਿਰ ਤੁਸੀਂ ਮੈਡੀਸਨ ਦੇ ਜ਼ਰੀਏ ਦੂਰ ਕੀਤਾ?
ਉਹਨਾਂ ਦੇ ਸ਼ੁਕਰਾਣੂ ਵੀ ਘੱਟ ਸੀ ਤੇ ਲੇਡੀਜ਼ ਦੇ ਵਿੱਚ ਐਗ ਨਹੀਂ ਸੀ ਪੂਰਾ ਪ੍ਰੋਪਰ ਤਿਆਰ ਹੁੰਦਾ, ਤੇ ਉਹਦੇ ਵਿੱਚ ਯੂਟਰਸ ਦੇ ਵਿੱਚ ਜਿਹੜੀ ਆ ਗਈਆਂ ਟਿਊਬਾਂ ਦੇ ਵਿੱਚ ਨਾ ਸਿਸਟ ਜੀ ਵਗੈਰਾ ਵੀ ਸੀਗਾ। ਆਹ ਤਿੰਨ ਪੁੜੀਆਂ ਨੇ ਉਹਨਾਂ ਦਾ ਕਮਾਲ ਕੀਤੀ ਆ। ਉਹਦੇ ਸ਼ੁਕਰਾਣੂ ਵਧਾਉਣ ਵਾਸਤੇ ਮੈਂ ਆਯੁਰਵੈਦ ਦੀ ਦੂਜੀ ਨਾਲ ਦਿੱਤੀ ਆਪਣੀ ਤੇ ਆਹ ਤਿੰਨ ਪੁੜੀਆਂ ਕੁੜੀ ਨੂੰ ਖਿਲਾਉਣ ਨੂੰ ਦਿੱਤੀਆਂ।
ਕਿੰਨੇ ਟਾਈਮ ਦਾ ਕੋਰਸ ਸੀਗਾ?
ਮੈਂ ਤਾਂ 3 ਮਹੀਨੇ ਤਿੰਨ ਪੁੜੀਆਂ ਦਿੱਤੀਆਂ ਉਹਨਾਂ ਨੂੰ ਵੀ ਤੁਸੀਂ ਆਹ ਖਾ ਲਈਆਂ, ਤੁਸੀਂ ਬੱਚਾ Conceive ਲਿਖਿਆ ਨਾ, ਬੱਚਾ Conceive ਹੋਣ ਤੋਂ 3 ਮਹੀਨੇ, ਡੇਢ ਕੁ ਮਹੀਨੇ ਬਾਅਦ ਦਿੱਤੀ ਸੀ। ਇੱਕ ਮਿੰਟ, ਮੈਂ ਆਹ ਦੇਖੋ ਪੂਰੀ ਦਿਖਾਉਣਾ ਤੁਹਾਨੂੰ।
ਜੀ ਬਿਲਕੁਲ, ਮੈਂ ਕਿਉਂਕਿ ਨਾ ਅੱਜ ਦੇ ਸਮੇਂ ਦੇ ਵਿੱਚ ਇਹ ਵੀ ਪ੍ਰੋਬਲਮ ਬੜੀ ਆ।
ਬੱਚਾ Conceive ਹੋਣ ਤੋਂ ਡੇਢ ਮਹੀਨੇ ਦੇ ਅੰਦਰ ਅੰਦਰ ਦੇਣੀ ਅਸੀਂ। ਡੇਢ ਮਹੀਨੇ ਦੇ ਅੰਦਰ ਸ਼ੁਰੂ ਕਰਤੀ ਆਪਾਂ ਨੇ ਤਿੰਨ ਪੁੜੀਆਂ, ਉਹ ਖਿਲਾਉਂਦੇ ਰਹੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਵੀ ਓਕੇ ਹੋ ਗਿਆ, ਹੁਣ ਆਪਣੇ ਤਾਂ ਇੱਥੇ ਚਲੋ ਚੈੱਕ ਨਹੀਂ ਕਰਦੇ, ਬਾਅਦ ਹੋ ਸਕਦਾ ਕਿ ਚੈੱਕ ਕਰਨ ਦਾ ਵੀ ਕੋਈ ਸਿਸਟਮ ਹੋਵੇ। ਉਹਨੂੰ ਮੈਨੂੰ ਪਹਿਲਾਂ ਦੱਸਤਾ ਸੀ, ਕਹਿੰਦਾ ਵੀ ਪਤਾ ਭਾਜੀ, ਉਹਨਾਂ ਦੇ ਜਿਹੜੇ ਲੱਛਣ ਨੇ ਨਾ, ਜਿਹੜੇ ਸਿੰਪਟਮ ਨੇ ਨਾ, ਉਹ ਜਿਵੇਂ ਪੁਰਾਣੀਆਂ ਬੁੜੀਆਂ ਨਹੀਂ ਦੱਸ ਦਿੰਦੀਆਂ ਵੀ ਸਿੰਪਟਮ ਦੇਖ ਕੇ ਦੱਸਦੇ ਆ ਕਿ ਮੁੰਡਾ ਹੀ ਹੋਊਗਾ, ਕਹਿੰਦਾ ਸਾਨੂੰ ਪੂਰਾ ਯਕੀਨ ਹੋਊਗਾ ਕਿ ਮੁੰਡਾ ਹੀ ਆ, ਔਰ ਉਹੀ ਗੱਲ ਹੋਈ।
ਡਾਕਟਰ ਸਾਹਿਬ, ਇਹ ਵੀ ਬੜੀ ਵੱਡੀ ਗੱਲ ਕਹਿ ਰਹੇ ਹੋ ਜੀ, ਇੱਕ ਚੈਲੰਜ ਵਾਲੀ ਗੱਲ ਹੈ ਇਹ ਜਿਹੜੀ ਤੁਸੀਂ ਕਹਿ ਰਹੇ ਹੋ ਹੁਣ ਇਸ ਟਾਈਮ ਤੇ।
ਦੇਖੋ, ਕੁਦਰਤੀ ਤੌਰ ਤੇ ਆ ਇਹ। ਅਸੀਂ ਮੁੰਡਾ ਹੋਣਾ ਜਾਂ ਨਾ ਮੁੰਡਾ, ਕੁੜੀ ਹੋਣਾ, ਇਹਦੀ ਦਵਾਈ ਨਹੀਂ ਦਿੰਦੇ।
ਮੈਂ ਬੱਚੇ ਦੀ ਗੱਲ ਕਰ ਰਿਹਾ, ਬੱਚਾ
ਗੱਲ ਕਰਦੇ ਆ ਕਿ ਬੱਚਾ ਹੋਣ ਦੀ ਗੱਲ ਕਰਦੇ ਆ। ਉਹਨਾਂ ਨੂੰ ਕਿੰਨੀ ਖੁਸ਼ੀ ਹੋਈ ਹੋਣੀ ਆ ਯਾਰ ਜਦ ਬੱਚਾ Conceive ਹੋਇਆ। ਉਹ ਵਿਚਾਰੇ ਰੱਬ ਵਾਂਗੂ ਮੰਨਦੇ ਆ ਨਾ। ਤੇ ਹੁਣ ਉਹਨੇ ਬਾਹਰੋਂ ਆਉਣਾ ਹੈ ਤੇ ਕਹਿੰਦਾ ਸੀ ਕਿ ਕਹਿੰਦਾ ਮੈਂ ਤੁਹਾਡੇ ਵਾਸਤੇ ਆਹ ਲਿਆਉਣਾ, ਆਹ ਲਿਆਉਣਾ। ਮੈਂ ਕਿਹਾ ਭਰਾਵਾ, ਮੈਂ ਦਵਾਈ ਦੇ ਪੈਸੇ ਲਏ ਆ, ਮੇਰੇ ਵਾਸਤੇ ਕੁਛ ਨਾ ਲਈ, ਮੈਂ ਤਾਂ ਦਵਾਈ ਦੇ ਪੈਸੇ ਲਏ ਆ ਨਾ, ਤੂੰ ਆਪਣੇ ਤੌਰ ਤੇ ਉੱਦਾਂ ਚ ਮੂੰਹ ਮਿੱਠਾ ਕਰਾਉਣਾ ਕਰਾ ਜੀ ਆ ਕੇ।